ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੋਸਨ ਸਾਹਿਬ?
ਹਾਂ, ਕਿਰਪਾ ਜੀ ਤੁਹਾਡੀ।
ਮੈਂ ਜਲਾਲਾਬਾਦ ਸੁਪਰ ਫਾਸਟ ਨਰਿੰਦਰ ਸਿੰਘ ਬੋਲ ਰਿਹਾ ਜੀ।
ਹਾਂ ਹਾਂ, ਲੱਕੀ ਜੀ ਨਾ, ਤੁਹਾਡਾ ਲੱਕੀ ਲਿਖਦੇ ਜੇ ਨਾ।
ਬਸ ਜੀ, ਦੋ ਤਿੰਨ ਸਵਾਲ ਤੁਹਾਨੂੰ ਕਰਨੇ ਨੇ, ਤੁਹਾਡੀ ਇੰਟਰਵਿਊ ਕਰ ਰਹੇ ਹਾਂ ਜੀ ਫੋਨ ਤੇ। ਸੁਣ ਕੇ ਲੋਕੀ ਜ਼ਿਆਦਾ ਖੁਸ਼ ਨੇ ਅੱਜ ਕੱਲ੍ਹ ਸਰੋਤੇ।
ਹਾਂ, ਦੱਸੋ, ਕਰ ਲਓ ਸਵਾਲ।
2024 ਦੇ ਇਲੈਕਸ਼ਨ ਦੀ ਤਿਆਰੀਆਂ ਨੇ?
ਬਿਲਕੁਲ ਜੀ, ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਤਿਆਰ ਹੋ ਕੇ ਬੈਠੀ ਤੇ ਅਸੀਂ ਉਹਦੇ ਸਿਪਾਹੀ ਹਾਂ।
ਟਿਕਟਾਂ 'ਚ ਇੰਨੀ ਦੇਰੀ ਕਿਉਂ ਹੋ ਰਹੀ ਕਾਂਗਰਸ ਪਾਰਟੀ ਕਰ ਰਹੀ ਹੈ?
ਨਹੀਂ, ਕੋਈ ਦੇਰੀ ਨਹੀਂ, ਮੇਰੇ ਖਿਆਲ ਤਾਂ ਕਰੀ ਬੈਠੇ ਨੇ ਲਗਭਗ, ਬਸ ਉਹ ਐਵੇਂ ਐਵੇਂ ਪਰਦਾ ਜਿਹਾ ਰੱਖਿਆ ਹੋਇਆ, ਉਹ ਵੀ ਅੱਜ ਜਾਂ ਸਵੇਰੇ ਚੱਕਿਆ ਜਾਏਗਾ ਜੀ।
ਜੇ ਟਿਕਟਾਂ 'ਚ ਦੇਰੀ ਕੀਤੀ, ਇਹਦੇ ਨਾਲ ਪਾਰਟੀ ਨੂੰ ਫਾਇਦਾ ਹੋਵੇਗਾ ਕਿ ਨੁਕਸਾਨ ਹੋਵੇਗਾ?
ਫਾਇਦਾ ਹੋਏਗਾ ਜੀ, ਕਿਉਂਕਿ ਗੱਲ ਇਹ ਵੀ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ। ਪਹਿਲਾਂ ਹੁੰਦੀਆਂ ਸੀ, ਇੱਕ ਮਿੰਟ ਬੰਦ ਕਰੀਏ ਇਹਨੂੰ, ਪਹਿਲਾਂ ਹੁੰਦੀਆਂ ਸੀ ਦੋ ਪਾਰਟੀਆਂ।
ਠੀਕ ਹੈ ਜੀ।
ਇੱਕ ਹੁੰਦੀ ਸੀ ਕਾਂਗਰਸ ਤੇ ਦੂਜੇ ਪਾਸੇ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੁੰਦੇ ਸੀ।
ਠੀਕ ਹੈ ਜੀ।
ਹੁਣ ਬੀਜੇਪੀ ਆਪਣੀ ਜਗ੍ਹਾ ਚਲੀ ਗਈ, ਅਕਾਲੀ ਦਲ ਆਪਣੀ ਜਗ੍ਹਾ ਚਲਾ ਗਿਆ। ਚਾਰ ਜਿਹੜੀਆਂ ਮੇਨ ਪਾਰਟੀਆਂ ਨੇ, ਆਮ ਆਦਮੀ ਪਾਰਟੀ ਦਾ ਰਾਜ ਹੈ, ਕਾਂਗਰਸ ਪਾਰਟੀ ਰਾਜ ਦੇ ਵਾਸਤੇ ਸੰਘਰਸ਼ ਕਰ ਰਹੀ ਹੈ। ਤੋ ਇਸ ਕਰਕੇ ਇਸ ਵੇਲੇ ਜਿੰਨੀਆਂ ਲੇਟ ਹੋਣਗੀਆਂ, ਕਿਉਂਕਿ ਇਹ ਕੋਸ਼ਿਸ਼ ਕਰ ਰਹੇ ਨੇ, ਦੇਖ ਰਹੇ ਨੇ ਵੀ ਕਿਹੜਾ ਬੰਦਾ ਢੁਕਵਾਂ ਹੈ, ਵਧੀਆ ਲੜਾਈ ਦੇ ਸਕੇ ਤੇ ਜਿੱਤ ਵੀ ਸਕੇ ਉਹਨਾਂ ਚਾਰਾਂ ਕੈਂਡੀਡੇਟਾਂ ਵਿੱਚ, ਉਹ ਪਾਰਟੀ ਇਹ ਕੋਸ਼ਿਸ਼ ਕਰ ਰਹੀ।
ਜੋਸਨ ਜੀ, ਇੱਕ ਸਵਾਲ ਜਵਾਬ, ਅਕਾਲੀ ਦਲ ਨੂੰ ਫਿਰ ਪੱਕੇ ਤੌਰ ਤੇ ਅਲਵਿਦਾ ਕਹਿ ਤਾ ਆਪਾਂ?
ਪੱਕੇ ਤੌਰ ਤੇ ਤਾਂ ਹੋਰ ਕਿਵੇਂ ਕਰੀਦਾ ਹੁੰਦਾ ਜੀ? ਪਾਰਟੀ ਜਦੋਂ ਗੱਲ ਇਹ ਵੀ ਜਿਹਨੂੰ ਛੱਡ ਦਈਦਾ, ਉਹ ਛੱਡਤਾ ਹੈ ਜੀ। ਤੇ ਹੁਣ ਆ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਕਿਉਂਕਿ ਪੁਰਾਣੀ ਮੇਰੀ ਪਾਰਟੀ ਹੈ, ਵਿੱਚੋਂ ਹਾਲਾਤ ਇਹੋ ਜਿਹੇ ਬਣੇ ਸੀ ਕਿ ਉਸ ਵੇਲੇ ਕਾਂਗਰਸ ਛੱਡਣਾ ਮਜਬੂਰੀ ਹੋ ਗਿਆ ਸੀ। ਹੁਣ ਜਦੋਂ ਕਾਂਗਰਸ ਵਾਲਿਆਂ ਨੇ ਆਪ ਉਹਨਾਂ ਨੇ ਬੇਨਤੀ ਕਰਕੇ ਤੇ ਉਹਨਾਂ ਨੇ ਕਿਹਾ ਆ ਕੇ ਆਪਦਾ ਕੰਮ ਸੰਭਾਲੋ, ਉਸ ਵੇਲੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਪਾਂ ਕਾਂਗਰਸ ਦੇ ਵਿੱਚ ਆ ਗਏ। ਹਾਂਜੀ।
ਆਪਣੇ ਵਰਕਰਾਂ ਨੂੰ, ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕੱਲ੍ਹ ਜੀ ਅਸੀਂ ਤੇ ਇਹ ਅਪੀਲ ਕਰਨੇ ਆ, ਕਿਉਂਕਿ ਸਮਾਂ ਬੜਾ ਭਿਆਨਕ ਹੈ ਦੇਸ਼ ਦੇ ਵਾਸਤੇ ਤੇ ਪ੍ਰਦੇਸ਼ ਦੇ ਵਾਸਤੇ, ਕਿਉਂਕਿ ਦੇਸ਼ ਦੇ ਵਿੱਚ ਬੀਜੇਪੀ ਗਵਰਨਮੈਂਟ ਹੈ। ਬੀਜੇਪੀ ਜਿਸ ਤਰੀਕੇ ਦੇ ਨਾਲ ਰਾਜ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਏਜੰਡਾ ਹੈ, ਕਿਉਂਕਿ ਸਾਡਾ ਸੈਕੂਲਰ ਮੁਲਕ ਹੈ, ਸੈਕੂਲਰ ਮੁਲਕ ਨੂੰ ਕਦੇ ਧਰਮ, ਜਾਤ, ਬਰਾਦਰੀ ਤੇ ਵੰਡਣਾ ਜਿਹੜਾ ਇਹ ਸਾਡੇ ਹਿੱਤ ਦੇ ਵਿੱਚ ਨਹੀਂ। ਤੇ ਜੋ ਗੱਲਾਂ ਕਰ ਰਹੀ ਕਿ ਜਿਹੜੀ ਕਨਸਟੀਟਿਊਸ਼ਨ ਹੀ ਅਮੈਂਡਮੈਂਟ ਕਰ ਦੇਣਾ, ਜੇ ਬੀਜੇਪੀ ਦਾ ਰਾਜ ਆ ਗਿਆ ਤਾਂ ਸ਼ਾਇਦ ਇਹ ਅਖੀਰਲੀ ਵਾਰ ਜਿਹੜੇ ਹਿੰਦੁਸਤਾਨ ਦੇ ਲੋਕਾਂ ਦੀ ਵੋਟ ਹੋਏਗੀ, ਉਸ ਤੋਂ ਬਾਅਦ ਵੋਟ ਪੈਣੀ ਕਿ ਨਹੀਂ ਪੈਣੀ ਇਹਦੀ ਕੋਈ ਗਰੰਟੀ ਨਹੀਂ। ਔਰ ਇਸ ਕਰਕੇ ਅੱਜ ਸਮਾਂ ਕਹਿੰਦਾ ਹੈ ਕਿ ਇੰਡੀਆ ਅਲਾਇੰਸ ਦੀ ਜਿਹੜੀ ਗਵਰਨਮੈਂਟ ਬਣਾਓ, ਜੇ ਦੇਸ਼ ਨੂੰ ਬਚਾਉਣਾ, ਦੇਸ਼ ਦੇ ਕਨਸਟੀਟਿਊਸ਼ਨ ਨੂੰ ਬਚਾਉਣਾ, ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣਾ। ਔਰ ਦੂਜੇ ਨੰਬਰ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ, ਕਿਉਂਕਿ ਲੋਕਾਂ ਨੇ ਉਸ ਵੇਲੇ ਬੜਾ ਇਹਨਾਂ ਨੂੰ ਹੰਗਾਰਾ ਦਿੱਤਾ, ਕਿਸਾਨ ਐਜੀਟੇਸ਼ਨ ਚੱਲ ਰਿਹਾ ਸੀ, ਕਿਸਾਨ ਐਜੀਟੇਸ਼ਨ ਦੇ ਵਿੱਚ ਇਹ ਆਮ ਆਦਮੀ ਪਾਰਟੀ ਵਾਲੇ ਵੜ ਗਏ, ਉਹਨਾਂ ਦੇ ਨਾਲ ਸ਼ਾਮਲ ਹੋ ਗਏ ਔਰ ਇਸ ਕਰਕੇ ਇਹਨਾਂ ਨੂੰ ਲਾਹਾ ਮਿਲਿਆ ਬੜਾ ਬੇਹੱਦ ਤੇ ਬੇਲਿਮਟਿਡ ਮਿਲਿਆ, ਜਿਹੜਾ 92 ਐਮਐਲਏ ਬਣ ਗਏ। ਪਰ 2.25 ਸਾਲਾਂ ਦੇ ਵਿੱਚ ਇਹਨਾਂ ਵੀ ਕੰਮ ਦੇਖ ਲਿਆ ਕਿ ਮੇਰੇ ਖਿਆਲ ਸਭ ਤੋਂ ਹਿੰਦੁਸਤਾਨ ਦੀ ਤੇ ਪ੍ਰਦੇਸ਼ ਦੀ ਇੱਕ ਕਰਪਟ ਸਰਕਾਰ ਹੈ, ਜਿਹਦੇ ਹਰ ਐਮਐਲਏ, ਹਰ ਇਹਨਾਂ ਦਾ ਵਰਕਰ ਲੁੱਟਣ ਲੱਗਿਆ ਹੋਇਆ। ਉਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ ਦਾ ਕਿ ਪੰਜਾਬ ਡਿੱਗੇ ਖੂਹ ਵਿੱਚ। ਤੋ ਇਸ ਕਰਕੇ ਪੰਜਾਬ ਦੇ ਵਿੱਚੋਂ ਵੀ ਜੇ ਇਹਨਾਂ ਤੋਂ ਖਹਿੜਾ ਛਡਾਉਣਾ ਹੈ ਤੇ ਸਾਨੂੰ ਅੱਜ ਇੰਡੀਆ ਅਲਾਇੰਸ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ, ਕਿਉਂਕਿ ਸਾਡਾ ਕੋਈ ਅਲਾਇੰਸ ਨਹੀਂ, ਕਾਂਗਰਸ ਪਾਰਟੀ ਦਾ ਸਾਥ ਦੇਣਾ ਚਾਹੀਦਾ।
ਤੁਸੀਂ ਹੁਣ ਪਿੰਡਾਂ ਦੇ ਵਿੱਚ ਜਿੱਦਾਂ ਮੀਟਿੰਗਾਂ ਕਰ ਰਹੇ ਹੋ, ਤੁਸੀਂ ਕਿਸ ਪਾਰਟੀ ਦਾ ਆਧਾਰ ਮੰਨਦੇ ਹੋ ਪਿੰਡਾਂ ਦੇ ਵਿੱਚ ਇਸ ਟਾਈਮ?
ਗੱਲ ਇਹ ਜੀ, ਲੋਕ ਚਾਹੁੰਦੇ ਨੇ, ਲੋਕ ਜਿਹੜਾ ਸਮਾਂ ਹੈ ਨਾ, ਲੋਕ ਤਬਦੀਲੀ ਵੀ ਚਾਹੁੰਦੇ ਨੇ ਤੇ ਲੋਕ ਕਾਂਗਰਸ ਨੂੰ ਤਗੜਾ ਵੀ ਕਰਨਾ ਚਾਹੁੰਦੇ ਨੇ। ਹੁਣ ਇਹ ਕਾਂਗਰਸ ਤੇ ਡਿਪੈਂਡ ਕਰਦਾ ਹੈ ਕਿ ਕਾਂਗਰਸ ਦੇ ਜਿਹੜੇ ਸਾਡੇ ਉਮੀਦਵਾਰ ਆਣਗੇ, ਕਿੰਨੀ ਕੁ ਮਿਹਨਤ ਕਰ ਸਕਦੇ ਨੇ, ਲੋਕਾਂ ਦੇ ਕੋਲ ਜਾ ਸਕਦੇ ਨੇ। ਪਰ ਇਹ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਜੇ ਕਾਂਗਰਸ ਦੇ ਸਾਰੇ ਵਰਕਰ ਤਗੜੇ ਹੋ ਕੇ ਲੋਕਾਂ ਦੇ ਤੱਕ ਪਹੁੰਚ ਕਰ ਲੈਣਗੇ ਤਾਂ ਕਾਂਗਰਸ ਪਾਰਟੀ ਹਰ ਸੀਟ ਤੇ ਜਿਹੜੀ ਉਹ ਬੜੀ ਵਧੀਆ ਜਿੱਤ ਹਾਸਲ ਕਰੇਗੀ।
ਜੋਸਨ ਜੀ, ਬਹੁਤ ਬਹੁਤ ਧੰਨਵਾਦ ਜਲਾਲਾਬਾਦ ਸੁਪਰਫਾਸਟ ਚੈਨਲ ਨਾਲ ਗੱਲ ਕਰਨ ਲਈ।
Thank you very much ਜੀ।